ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਸਤਸੰਗੀ ਜਨੋ, ਆਪ ਜੀ ਸਾਰੇ ਵੱਡੇ ਭਾਗਾਂ ਵਾਲੇ ਹੋ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਵਿਆਖਿਆ ਜਪੁਜੀ ਸਾਹਿਬ ਦੀ ਵਿਚਾਰ ਬੱਤੀਵੀਂ ਪੌੜੀ ਤੇ ਚੱਲ ਰਹੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਦੇ ਹਾਂ ਜੀ। ਇਕ ਦੋ ਜਿਭਉ ਲੱਖ ਹੋਏ ਲੱਖ ਹੋਵੈ ਲੱਖ ਵੀਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਇੱਕ ਬੜਾ ਅਹਿਮ ਸੁਨੇਹਾ ਸਾਰੇ ਜਗਤ ਨੂੰ ਦੇਣਾ ਚਾਹੁੰਦੇ ਆ। ਇਸ ਪੌੜੀ ਤੇ ਰਾਹੀਂ ਆਪਾਂ ਸਾਰੇ ਸਰਵਣ ਕਰਾਂਗੇ ਕਿ ਮਨੁੱਖ ਪਰਮਾਤਮਾ ਦੀ ਉਸਤਤ ਕਰਦਾ, ਵਡਿਆਈ ਕਰਦਾ। ਜਿਸ ਤਰ੍ਹਾਂ ਆਪਾਂ ਕਿਸੇ ਬਾਣੀ ਦਾ ਜਾਪ ਕਰਦੇ ਹਾਂ, ਕੋਈ ਜਪੁਜੀ ਸਾਹਿਬ ਪੜ੍ਹਦੇ ਆ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ, ਕੋਈ ਅਖੰਡ ਪਾਠ ਸਾਹਿਬ ਕਰਦੇ ਆ, ਤੇ ਮਨੁੱਖ ਕਹਿੰਦਾ ਵੀ ਮੈਂ ਵੱਧ ਤੋਂ ਵੱਧ ਪਾਠ ਕਰਾਂ, ਵੱਧ ਤੋਂ ਵੱਧ ਨਾਮ ਜਪਾਂ, ਵੱਧ ਤੋਂ ਵੱਧ ਵਾਰੀ ਮੈਂ ਪਾਠ ਕਰਾਂ। ਫਿਰ ਕੀ ਕਰਦਾ, ਉਹਨਾਂ ਦੀ ਗਿਣਤੀ ਕਰਦਾ ਵੀ ਮੈਂ ਅੱਜ ਪੰਜ ਜਪੁਜੀ ਸਾਹਿਬ ਦੇ ਪਾਠ ਕਰ ਲਏ, ਇੱਕੀ ਕਰ ਲਏ, ਸੌ ਕਰ ਲਏ, ਸੁਖਮਨੀ ਸਾਹਿਬ ਦੇ ਇੰਨੇ ਪਾਠ ਹੋ ਗਏ, ਤੇ ਮੈਂ ਮੂਲ ਮੰਤਰ ਸਾਹਿਬ ਦੇ ਇੰਨੇ ਜਾਪ ਕਰ ਲਏ। ਇਸ ਤਰ੍ਹਾਂ ਗਿਣਤੀ ਕਰਦਾ। ਤੇ ਗੁਰੂ ਸਾਹਿਬ ਇੱਥੇ ਸਾਨੂੰ ਕਹਿਣ ਦਾ ਯਤਨ ਕਰਦੇ ਆ, ਦੱਸਣ ਦਾ ਯਤਨ ਕਰਦੇ ਆ, ਇੱਕ ਦੋ ਜਿਭੋ ਲੱਖ ਹੋਏ ਲੱਖ ਹੋਵੈ ਲੱਖ ਵੀਸ। ਜੇਕਰ ਇੱਕ ਜ਼ਬਾਨ ਤੋਂ ਲੱਖਾਂ ਜ਼ਬਾਨਾਂ ਬਣ ਜਾਣ, ਇੱਕ ਜ਼ਬਾਨ ਮੇਰੀ ਇੱਕ ਜ਼ਬਾਨ ਤੋਂ ਲੱਖ ਜ਼ਬਾਨਾਂ ਬਣ ਜਾਣ ਔਰ ਲੱਖ ਜ਼ਬਾਨਾਂ ਤੋਂ ਵੀਹ ਲੱਖ ਬਣ ਜਾਣ, ਜੇ ਉਸ ਤੋਂ ਵੀਹ ਗੁਣਾ ਹੋਰ ਹੋ ਜਾਣ, ਵੀ ਲੱਖ ਜ਼ਬਾਨ ਵੀਹ ਲੱਖ ਬਣ ਜਾਵੇ ਜੇਕਰ, ਲੱਖ ਲੱਖ ਗੇੜਾ ਆਖੀਐ ਇੱਕ ਨਾਮ ਜਗਦੀਸ਼। ਔਰ ਫਿਰ ਉਸ ਵੀਹ ਲੱਖ ਜ਼ਬਾਨਾਂ ਦੁਆਰਾ ਇੱਕ ਪਰਮਾਤਮਾ ਦੇ ਨਾਮ ਨੂੰ ਬਾਰ-ਬਾਰ ਆਖਿਆ ਜਾਵੇ, ਲੱਖ ਲੱਖ ਗੇੜਾ, ਲੱਖ ਲੱਖ ਵਾਰੀ ਇੱਕ ਜ਼ਬਾਨ ਦੇ ਰਾਹੀਂ ਆਖਿਆ ਜਾਵੇ, ਤੇ ਵੀਹ ਲੱਖ ਜ਼ਬਾਨਾਂ ਦੇ ਰਾਹੀਂ ਉਹ ਪਰਮੇਸ਼ਰ ਦਾ ਨਾਮ, ਜਗਦੀਸ਼ ਦਾ ਨਾਮ ਰਟਿਆ ਹੋਇਆ। ਹੇ ਤਰਾਪਦ ਪੌੜੀਆਂ ਚੜੀਏ ਹੋਏ ਕੇਸ। ਪਰਮਾਤਮਾ ਨੂੰ ਮਿਲਣ ਦੀ ਤਾਂ ਇਹ ਜੁਗਤੀ ਹੈ ਵੀ ਇਹ ਜੇ ਇਸ ਤਰ੍ਹਾਂ ਜੇ ਇੰਨਾ ਤੇਜ਼ੀ ਦੇ ਨਾਲ ਜੇ ਸਫ਼ਰ ਕੋਈ ਕਰੇ, ਇੰਨਾ ਤੇਜ਼ੀ ਦੇ ਨਾਲ ਪਰਮਾਤਮਾ ਦਾ ਜਪ ਹੋਵੇ ਜੇਕਰ, ਤਾਂ ਜਾ ਕੇ ਰੱਬ ਨੂੰ ਮਿਲ ਸਕੀਏ। ਕਿਉਂਕਿ ਰੱਬ ਨੂੰ ਮਿਲਣ ਦੀ ਵੀ ਤੇ ਇੱਕ ਤਾਂਘ ਹੈ, ਤੇ ਨਾਮ ਜਪਣਾ ਇੱਕ ਸਾਡੀ ਕਿਰਿਆ, ਜਿਸ ਕਿਰਿਆ ਦੇ ਨਾਲ ਰੱਬ ਤੱਕ ਪਹੁੰਚੀਦਾ। ਤੇ ਮਹਾਰਾਜ ਕਹਿੰਦੇ ਵੀ ਜੇ ਇਸ ਤਰ੍ਹਾਂ ਹੋ ਜਾਵੇ ਵੀ ਇੱਕ ਜ਼ਬਾਨ ਦੇ ਲੱਖ ਜ਼ਬਾਨਾਂ ਬਣ ਜਾਣ, ਲੱਖ ਦੀ ਵੀਹ ਲੱਖ ਬਣ ਜਾਵੇ, ਤੇ ਵੀਹ ਲੱਖ ਜ਼ਬਾਨਾਂ ਤੋਂ ਫਿਰ ਇੱਕ ਇੱਕ ਜ਼ਬਾਨ ਤੋਂ ਲੱਖ ਵਾਰੀ ਵਾਹਿਗੁਰੂ ਦਾ ਜਾਪ ਕੀਤਾ ਜਾਵੇ, ਤੇ ਫਿਰ ਜਾ ਕੇ ਰੱਬ ਨੂੰ ਮਿਲੀਏ, ਫਿਰ ਜਾ ਕੇ ਪਹੁੰਚਿਆ ਜਾ ਸਕਦਾ। ਪਰ ਨਾਲ ਕਿੰਤੂ ਲਾ ਦਿੱਤਾ ਮਹਾਰਾਜ ਨੇ। ਨਾਲ ਮਹਾਰਾਜ ਕਹਿੰਦੇ ਜੀ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਇਹ ਆਕਾਸ਼ ਦੀਆਂ ਗੱਲਾਂ ਨੇ, ਭਾਵ ਬ੍ਰਹਮ ਗਿਆਨੀ ਲੋਕਾਂ ਦੀ ਗੱਲਾਂ ਨੇ, ਜਿਹੜੇ ਰੱਬ ਨੂੰ ਮਿਲਣ ਵਾਲੇ ਹਨ, ਜਿਹੜੇ ਰੱਬ ਨੂੰ ਪਹੁੰਚੇ ਨੇ, ਉਹਨਾਂ ਦੀ ਗੱਲਾਂ ਨੇ। ਗੁਰਮੁਖ ਰੋਮ ਰੋਮ ਹਰ ਧਿਆਵੈ। ਜਦੋਂ ਉਹ ਨਾਮ ਜਪਦੇ ਹਨ ਤੇ ਉਹਨਾਂ ਦਾ ਰੋਮ ਰੋਮ ਜ਼ਬਾਨ ਬਣ ਜਾਂਦਾ, ਰੋਮ ਰੋਮ ਦੇ ਵਿੱਚੋਂ ਵਾਹਿਗੁਰੂ ਦੀ ਧੁਨੀ ਪ੍ਰਗਟ ਹੁੰਦੀ ਹੈ। ਉਹਨਾਂ ਦਾ ਰੋਮ ਰੋਮ ਸਿਮਰਨ ਦਾ ਉਚਾਰਨ ਕਰਦਾ, ਜਿਹੜੇ ਬ੍ਰਹਮ ਗਿਆਨੀ ਪਰਮੇਸ਼ਰ ਦੇ ਪਿਆਰੇ ਨੇ, ਨਾਮ ਜਪਣ ਵਾਲੇ ਨੇ। ਪਰ ਇਹ ਆਮ ਲੋਕਾਂ ਦੀ ਗੱਲ ਨਹੀਂ। ਆਮ ਲੋਕਾਂ ਨੇ ਇਹ ਸਮਝ ਲਿਆ ਵੀ ਇੰਨੀ ਵਾਰੀ ਪਾਠ ਕਰਾਂਗੇ ਤੇ ਰੱਬ ਸਾਡੇ ਤੇ ਪ੍ਰਸੰਨ ਹੋ ਜਾਵੇਗਾ, ਇੰਨੀ ਵਾਰੀ ਜਪ ਕਰਾਂਗੇ ਕਿਸੇ ਦਾ ਤੇ ਰੱਬ ਸਾਡੇ ਤੇ ਦਿਆਲੂ ਹੋ ਜਾਵੇਗਾ। ਨਾਨਕ ਨਜ਼ਰੀ ਪਾਈਐ ਕੂੜੀ ਕੂੜੈ ਠੀਸ। ਪਰ ਝੂਠੀਆਂ ਗੱਲਾਂ ਨੇ ਸਾਰੀਆਂ, ਕੂੜੇ ਲੋਕਾਂ ਦੀ ਗੱਪਾਂ ਮਾਰੀਆਂ ਹੋਈਆਂ ਗੱਲਾਂ ਨੇ, ਇਸ ਤਰ੍ਹਾਂ ਰੱਬ ਨੂੰ ਨਹੀਂ ਮਿਲਿਆ ਜਾ ਸਕਦਾ, ਭਾਵੇਂ ਜਿੰਨੀ ਵਾਰੀ ਤੁਸੀਂ ਜਪ ਕਰ ਲਓ। ਨਾਨਕ ਨਜ਼ਰੀ ਪਾਈਐ, ਨਜ਼ਰ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਜੇ ਪਰਮਾਤਮਾ ਮਿਹਰ ਕਰੇ ਤੇ ਤੁਹਾਡਾ ਇੱਕ ਵਾਰੀ ਦਾ ਜਪਿਆ ਹੋਇਆ ਵਾਹਿਗੁਰੂ ਸਫਲ ਹੋ ਜਾਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਜੇ ਮਨ ਬਿਰਤੀ ਇਕਾਗਰ ਹੈ ਨਹੀਂ, ਮਨ ਤੇ ਟਿਕਿਆ ਨਹੀਂ, ਮਨ ਵਿੱਚ ਤੇ ਹੋਰ ਖਿਆਲ ਚੱਲਦੇ ਪਏ ਨੇ, ਤੇ ਪੜ੍ਹਦੇ ਆਪਾਂ ਜਪੁਜੀ ਸਾਹਿਬ ਦਾ ਪਾਠ ਪਏ ਹਾਂ, ਮਨ ਵਿੱਚ ਹੋਰ ਖਿਆਲ ਚੱਲਦੇ ਪਏ, ਮਨ ਵਿੱਚ ਵਿਕਾਰ ਚੱਲਦੇ ਪਏ ਨੇ, ਵਿਚਾਰ ਚੱਲਦੇ ਪਏ ਨੇ, ਹੋਰ ਤਰ੍ਹਾਂ ਦੇ ਫੁਰਨੇ ਚੱਲਦੇ ਪਏ ਨੇ, ਪੜ੍ਹਦੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਪਏ ਹਾਂ, ਸਹਿਜ ਪਾਠ ਸਾਹਿਬ ਕਰਦੇ ਪਏ ਹਾਂ, ਸਿਮਰਨ ਮਾਲਾ ਫੜੀ ਹੋਈ ਹੈ, ਮਨ ਕਿਤੇ ਹੋਰ ਹੀ ਭੱਜਿਆ ਫਿਰਦਾ। ਇਹਨਾਂ ਗੱਲਾਂ ਦੇ ਨਾਲ ਰੱਬ ਨੂੰ ਨਹੀਂ ਮਿਲਿਆ ਜਾ ਸਕਦਾ। ਇਹ ਮਹਾਰਾਜ ਕਹਿੰਦੇ ਨੇ ਲੋਕਾਂ ਦੀਆਂ ਗੱਪਾਂ ਨੇ ਕਿ ਭਾਈ ਇੰਨੇ ਜਪ ਕਰਨ ਨਾਲ ਰੱਬ ਮਿਲ ਜਾਂਦਾ। ਪਰਮਾਤਮਾ ਦੀ ਪ੍ਰਾਪਤੀ ਤਾਂ ਪਰਮਾਤਮਾ ਦੀ ਕਿਰਪਾ ਦੁਆਰਾ ਹੁੰਦੀ ਹੈ। ਨਾਨਕ ਨਜ਼ਰੀ ਪਾਈਐ, ਨਜ਼ਰ ਦੇ ਨਾਲ, ਨਜ਼ਰ ਕਹਿੰਦੇ ਪਰਮਾਤਮਾ ਦੀ ਮਿਹਰ ਨੂੰ, ਕਿ ਵਾਹਿਗੁਰੂ ਜੀ ਦੀ ਮਿਹਰ ਜਦੋਂ ਹੋਏਗੀ ਉਦੋਂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਉਸ ਤੋਂ ਬਿਨਾਂ ਨਹੀਂ। ਇਸ ਕਰਕੇ ਪਰਮਾਤਮਾ ਦੀ ਕਿਰਪਾ ਨੂੰ ਲੋਚਿਆ ਕਰੋ ਕਿ ਰੱਬ ਸਾਡੇ ਉੱਤੇ ਮਿਹਰਬਾਨ ਹੋ ਜਾਵੇ। ਤੇ ਮਿਹਰਬਾਨ ਕਦੋਂ ਹੋਏਗਾ? ਮਿਹਰਬਾਨ ਉਦੋਂ ਹੋਏਗਾ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਪਾਠ ਕਰਾਂਗੇ, ਇਮਾਨਦਾਰੀ ਦੇ ਨਾਲ ਜਪ ਕਰਾਂਗੇ, ਇਮਾਨਦਾਰੀ ਦੇ ਨਾਲ ਨਾਮ ਜਪਾਂਗੇ, ਬਾਣੀ ਪੜਾਂਗੇ, ਸਿਮਰਨ ਕਰਾਂਗੇ, ਨਿਤਨੇਮ ਕਰਾਂਗੇ, ਗੁਰੂ ਦੇ ਹੁਕਮ ਨੂੰ ਫੋਲੋ ਕਰਾਂਗੇ, ਗੁਰੂ ਦੀ ਗੱਲ ਨੂੰ ਮੰਨਾਂਗੇ ਜੇਕਰ, ਤਾਂ ਗੁਰੂ ਸਾਹਿਬ ਸਾਡੇ ਤੇ ਮਿਹਰਬਾਨ ਹੋਏਗਾ।
ਗੁਰੂ ਸਾਹਿਬ ਕਹਿੰਦੇ ਵੀ ਬਹੁਤੀ ਗੱਲਾਂ ਤੇ ਛੱਡੋ, ਕਿਣਕਾ ਇੱਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਇੱਕ ਕਿਣਕਾ ਵੀ ਵਾਹਿਗੁਰੂ ਦੀ ਮਹਿਮਾ ਦਾ, ਉਹਦੇ ਸ਼ਬਦ ਦਾ, ਉਹਦੇ ਨਾਮ ਦਾ ਜੇਕਰ ਸਾਡੇ ਪੱਲੇ ਪੈ ਜਾਵੇ, ਹਿਰਦੇ 'ਚ ਵਸ ਜਾਵੇ, ਤੇ ਉਹ ਵਡਿਆਈ ਗਿਣਤੀ ਤੋਂ ਬਾਹਰ ਹੀ ਹੋ ਜਾਂਦੀ ਹੈ। ਗੁਰੂ ਸਾਹਿਬ ਜੀ ਕਹਿੰਦੇ ਵੀ ਵੇਖੋ, ਪਰਮਾਤਮਾ ਨੂੰ ਮਿਲਣ ਦੇ ਵਾਸਤੇ ਤੇ ਜਪ ਜ਼ਰੂਰੀ ਹੈ, ਪਰ ਕਿਸ ਤਰ੍ਹਾਂ ਹੋਵੇ? ਤੇ ਫਿਰ ਮਹਾਰਾਜ ਜੀ ਆਪ ਹੀ ਦੱਸਦੇ ਨੇ ਕਿ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਬੈਠੀਏ, ਜਦੋਂ ਸਿਮਰਨ ਕਰਨ ਵਾਸਤੇ ਬੈਠੀਏ, ਨਾਮ ਜਪਣ ਵਾਸਤੇ, ਭਾਵੇਂ ਪਾਠ ਕਰਨ ਵਾਸਤੇ, ਨਿਤਨੇਮ ਕਰਨ ਵਾਸਤੇ, ਤੇ ਉਸ ਵੇਲੇ ਆਪਣੇ ਮਨ ਨੂੰ ਇਕਾਗਰ ਕਰਨਾ ਸਿੱਖ ਲਓ। ਗੁਰੂ ਸਾਹਿਬ ਕਹਿੰਦੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਸਾਵਧਾਨ ਹੋ ਕੇ, ਇਕਾਗਰ ਚਿੱਤ ਹੋ ਕੇ ਪਰਮਾਤਮਾ ਦੀ ਵਡਿਆਈ ਕਰੋ। ਤੇ ਜਦੋਂ ਇਹ ਵਡਿਆਈ ਕਰਾਂਗੇ ਤੇ ਫਿਰ ਮਹਾਰਾਜ ਕਹਿੰਦੇ, ਕੋਟ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਕਰੋੜਾਂ ਹੀ ਬੈਕੁੰਠ ਤੇ ਮੁਕਤਾਂ ਦੀ ਪ੍ਰਾਪਤੀ ਹੋ ਜਾਊਗੀ, ਮੁਕਤੀਆਂ ਦੀ ਪ੍ਰਾਪਤੀ ਹੋ ਜਾਵੇਗੀ ਇੱਕ ਨਿਮਖ ਦੇ ਵਾਸਤੇ ਵੀ ਉਸ ਪਰਮਾਤਮਾ ਦੇ ਗੁਣ ਗਾ ਲਏ ਤਾਂ। ਕੋਟ ਬੈਕੁੰਠ ਮੁਕਤ ਮੋਖ ਪਾਏ, ਏਕ ਨਿਮਖ ਹਰ ਕੇ ਗੁਣ ਗਾਏ। ਅਨਿਕ ਰਾਜ ਭੋਗ ਵਡਿਆਈ, ਹਰ ਕੇ ਨਾਮ ਕੀ ਕਥਾ ਮਨ ਭਾਈ। ਜੇ ਪਰਮਾਤਮਾ ਦੀ ਗੱਲ, ਬਾਣੀ ਦੀ ਗੱਲ, ਗੁਰੂ ਦੀ ਗੱਲ ਸਾਨੂੰ ਚੰਗੀ ਲੱਗ ਜਾਵੇ ਸਾਡੇ ਮਨ ਨੂੰ, ਤੇ ਫਿਰ ਮਹਾਰਾਜ ਕਹਿੰਦੇ ਆ ਇਹਦਾ ਪੁੰਨ ਬੜਾ ਮਹਾਨ ਹੈ। ਅਨੇਕ ਰਾਜ ਭੋਗ ਤੇ ਵਡਿਆਈ ਪ੍ਰਾਪਤ ਹੋ ਜਾਂਦੀ ਹੈ ਥੋੜੇ ਸਮੇਂ ਦੇ ਵਿੱਚ, ਇੱਕ ਨਿਮਖ ਦੇ ਵਿੱਚ ਹੀ ਪ੍ਰਾਪਤ ਹੋ ਜਾਂਦੀ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਬੜਾ ਹੀ ਤੂੰ ਧਿਆਨ ਦੇ ਨਾਲ, ਬੜਾ ਸਾਵਧਾਨ ਹੋ ਕੇ ਉਸ ਵੱਡੇ ਮਾਲਕ ਦੀ ਵਡਿਆਈ ਕਰ, ਕਿਉਂਕਿ ਬਹੁਤ ਵੱਡਾ ਹੈ ਉਹ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ ਤੋਂ ਪਤਾ, ਉਹਨੂੰ ਸਭ ਪਤਾ ਹੈ ਕਿ ਅਸੀਂ ਕੀ ਕਰ ਰਹੇ ਹਾਂ, ਕੀ ਸੋਚ ਰਹੇ ਹਾਂ, ਸਾਡੇ ਮਨ 'ਚ ਕੀ ਚੱਲ ਰਿਹਾ। ਇਸ ਕਰਕੇ ਸਤਿਗੁਰੂ ਜੀ ਅੱਗੇ ਕਹਿੰਦੇ ਨੇ, ਆਖਣ ਜੋਰ ਚੁਪੈ ਨ ਜੋਰ। ਮਨੁੱਖ ਕਹਿੰਦਾ ਮੈਂ ਬੜੀਆਂ ਸਮਰੱਥਾ ਦਾ ਮਾਲਕ ਹਾਂ, ਮੇਰੇ ਕੋਲ ਬੜੀ ਸਮਰੱਥਾ, ਬੜੀ ਤਾਕਤ ਹੈ, ਪਰ ਗੁਰੂ ਸਾਹਿਬ ਕਹਿੰਦੇ ਵੀ ਰੱਬ ਦੇ ਹੁਕਮ ਤੋਂ ਬਿਨਾਂ ਇੱਕ ਬੋਲ ਨਹੀਂ ਕੱਢ ਸਕਦਾ ਤੂੰ। ਤੇਰੀ ਜ਼ੁਬਾਨ ਤੇ ਤੇਰਾ ਜ਼ੋਰ ਨਹੀਂ ਆ, ਬੋਲਣ ਤੇ ਤੇਰਾ ਜ਼ੋਰ ਨਹੀਂ। ਆਪਾਂ ਦੇਖੋ ਕਈ ਵਾਰੀ ਕਈ ਵਾਰੀ ਆਪਾਂ ਕਹਿੰਦੇ ਤੂੰ ਕੀ ਬੋਲਿਆ, ਕਹਿੰਦਾ ਜੀ ਮੇਥੋਂ ਤਾਂ ਗਲਤੀ ਹੋ ਗਈ, ਐਵੇਂ ਨਿਕਲ ਗਿਆ ਮੂੰਹੋਂ। ਮਹਾਰਾਜ ਕਹਿੰਦੇ ਤੁਹਾਡੀ ਜ਼ੁਬਾਨ ਤੁਹਾਡੇ ਵੱਸ ਵਿੱਚ ਨਹੀਂ ਆ, ਔਰ ਚੁੱਪ ਕਰਨ ਦੇ ਉੱਤੇ ਵੀ ਜ਼ੋਰ ਨਹੀਂ ਆ। ਜ਼ੁਬਾਨ ਰਾਹੀਂ ਤੇ ਚੁੱਪ ਕਰ ਜਾਓਗੇ, ਪਰ ਮਨ ਤੇ ਫਿਰ ਵੀ ਕੁਛ ਨਾ ਕੁਛ ਬੋਲਦਾ ਰਹਿੰਦਾ, ਮਨ 'ਚ ਫੁਰਨੇ ਚੱਲਦੇ ਰਹਿੰਦੇ ਨੇ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਤੇ ਮੰਗਣ ਤੇ ਜ਼ੋਰ ਨਹੀਂ ਤੁਹਾਡਾ। ਆਪਾਂ ਕਹੀਏ ਵੀ ਮੰਗ ਲਈਏ, ਹੁਣ ਮੰਗ ਲਈਏ ਤੇ ਤੁਹਾਡੇ ਕੋਲ ਤੇ ਮੰਗਣ ਦੀ ਤਾਂ ਗੱਲ ਹੈ, ਪਰ ਗਾਂਹ ਦੇਣ ਵਾਲਾ ਉਹ ਦੇਣਾ ਵੀ ਉਹਦੇ ਵੱਸ ਵਿੱਚ ਨਹੀਂ।
ਮਹਾਰਾਜ ਕਹਿੰਦੇ ਮੰਗਣਾ ਵੀ ਵਸ ਵਿੱਚ ਨਹੀਂ ਹੈ ਤੇ ਦੇਣਾ ਵੀ ਕਿਸੇ ਦੇ ਵਸ ਵਿੱਚ ਨਹੀਂ ਹੈ, ਇਹ ਰੱਬ ਦੀ ਖੇਡ ਹੈ। ਜੋ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਉਹਦੀ ਨਜ਼ਰ ਦੇ ਨਾਲ ਕੋਈ ਕਿਸੇ ਨੂੰ ਕੁਝ ਦਿੰਦਾ ਦਿੰਦਾ ਤੇ ਪਰਮਾਤਮਾ, ਬਹਾਨਾ ਕੋਈ ਹੋਰ ਬਣ ਜਾਂਦਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਕਿ ਇੰਦਰੀਆਂ ਉੱਤੇ ਤੁਹਾਡਾ ਕੰਟਰੋਲ ਨਹੀਂ, ਨਾ ਤੇ ਆਖਣ ਦੇ ਉੱਤੇ ਬੋਲਣ ਤੇ ਕੰਟਰੋਲ ਹੈ, ਨਾ ਤੁਹਾਡਾ ਚੁੱਪ ਕਰਨ ਤੇ ਕੰਟਰੋਲ ਹੈ, ਨਾ ਮੰਗਣ ਤੇ ਕੰਟਰੋਲ ਹੈ ਤੇ ਨਾ ਕਿਸੇ ਤੇ ਦੇਣ ਤੇ ਕੰਟਰੋਲ ਹੈ। ਹੁਣ ਦੇਖੋ ਨਾ, ਕਈ ਵਾਰੀ ਵਸਤੂ ਜਿਹੜੀ ਕਿਸੇ ਨੂੰ ਦੇਣੀ ਹੁੰਦੀ ਆ ਔਰ ਦੇਣੀ ਚਾਹੀਦੀ ਆ ਲੋੜਵੰਤ ਨੂੰ, ਉਦੋਂ ਤੁਸੀਂ ਦਿੰਦੇ ਨਹੀਂ। ਜਿੱਥੇ ਦੇਣੀ ਚਾਹੀਦੀ ਹੈ ਨਾ, ਯੂਜ਼ ਕਰਨੀ ਚਾਹੀਦੀ, ਕਿਉਂਕਿ ਵਸਤੂਆਂ ਜਿਹੜੀਆਂ ਪਦਾਰਥ ਜਿਹੜੇ ਨੇ ਉਹ ਵਰਤਣ ਵਾਸਤੇ ਨੇ। ਹੁਣ ਸਾਡੇ ਕੋਲ ਵਾਧੂ ਪਏ ਨੇ, ਕਿਸੇ ਲੋੜਵੰਦ ਕੋਲ ਹੈ ਨਹੀਂ, ਤੇ ਉਹ ਵਾਧੂ ਸਾਡੇ ਕੋਲ ਉਹ ਅਸੀਂ ਦੇ ਦੇਣੇ ਚਾਹੀਦੇ ਨੇ, ਕਿਸੇ ਨੂੰ ਦੇਣੇ ਚਾਹੀਦੇ ਨੇ। ਹੁਣ ਦੇਖੋ, ਗੁਰਬਾਣੀ ਦਾ ਇੱਕ ਬਚਨ ਆਪਾਂ ਸੁਣ ਲਿਆ ਤੇ ਜ਼ਿੰਦਗੀ ਬਦਲ ਜਾਏਗੀ। ਭਗਤ ਫਰੀਦ ਸਾਹਿਬ ਜੀ ਦਾ ਬਚਨ ਹੈ, ਫਰੀਦਾ ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੋਣ, ਅੱਗੇ ਗਾਏ ਅੱਗੇ ਜਾਏ ਸਜਾਪਸਣ, ਚੋਟਾਂ ਖਾਸੀ ਕੌਣ। ਇੱਕ ਦੇ ਕੋਲ ਕਹਿੰਦੇ ਨੂਣ ਨਹੀਂ ਤੇ ਇੱਕ ਦੇ ਕੋਲ ਆਟਾ ਕਹਿੰਦੇ ਬੋਰੀਆਂ ਦੀ ਬੋਰੀਆਂ ਪਈਆਂ ਪਈਆਂ ਨੇ, ਉਹ ਖਰਾਬ ਹੋਣ ਲੱਗੀਆਂ ਨੇ, ਤੇ ਇੱਕ ਦੇ ਕੋਲ ਆਟਾ ਵੀ ਨਹੀਂ ਖਾਣ ਵਾਸਤੇ, ਨੂਣ ਵੀ ਨਹੀਂ ਹੈ, ਤੇ ਉਹ ਦੇਣਾ ਚਾਹੀਦਾ ਉਹਨੂੰ ਜੇ ਤੁਹਾਡੇ ਕੋਲ ਹੈਗਾ। ਤੇ ਜੇ ਤੁਹਾਡੇ ਕੋਲ ਪਦਾਰਥ ਹੈ ਕਿਸੇ ਨੂੰ ਦੇ ਦੇਣਾ ਚਾਹੀਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਿ ਸਮਰੱਥਾ ਦੇ ਨਾਲ ਉਹ ਪਰਮਾਤਮਾ ਭਰਪੂਰ ਹੈ। ਸਾਡੇ ਕੋਲ ਬੋਲਣ ਦੀ ਸਮਰੱਥਾ ਨਹੀਂ, ਸਾਡੇ ਕੋਲ ਚੁੱਪ ਕਰਨ ਦੀ ਸਮਰੱਥਾ ਨਹੀਂ, ਸਾਡੇ ਕੋਲ ਮੰਗਣ ਦੀ ਸਮਰੱਥਾ ਵੀ ਨਹੀਂ ਤੇ ਸਾਡੇ ਕੋਲ ਦੇਣ ਦੀ ਸਮਰੱਥਾ ਵੀ ਨਹੀਂ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜੀਵਨ ਦੀ ਵੀ ਸਾਡੀ ਸਮਰੱਥਾ ਨਹੀਂ। ਹੁਣ ਆਪਾਂ ਕਹਿੰਦੇ ਹਾਂ ਜੀ ਇੰਨਾ ਸਾਲ ਜੀਵਣਾ ਚਾਹੀਦਾ, ਬੰਦਾ ਸੌ ਸਾਲ ਦਾ ਹੋਣਾ ਚਾਹੀਦਾ, ਕਿ ਸਾਰੇ ਸੌ ਸਾਲ ਦੇ ਹੋ ਰਹੇ ਨੇ। ਹਰ ਬੰਦਾ ਜੀਵਣਾ ਚਾਹੁੰਦਾ, ਮਰਨਾ ਕੋਈ ਨਹੀਂ ਚਾਹੁੰਦਾ, ਪਰ ਮੌਤ ਫਿਰ ਵੀ ਆ ਜਾਂਦੀ ਹੈ। ਔਰ ਜਿਹੜੇ ਮਰਨ ਨੂੰ ਲਾਚਾਰ ਨੇ, ਉਹ ਕਹਿੰਦੇ ਰੋਜ਼ ਕਰਦੇ ਅਰਦਾਸਾਂ ਕਰਦੇ ਵੀ ਬਾਬਾ ਸਾਨੂੰ ਚੱਕ ਲੈ, ਉਹਨਾਂ ਨੂੰ ਮੌਤ ਵੀ ਨਹੀਂ ਆਉਂਦੀ। ਮਹਾਰਾਜ ਕਹਿੰਦੇ ਜ਼ਿੰਦਗੀ ਤੁਹਾਡੇ ਵੱਸ ਵਿੱਚ ਨਹੀਂ ਤੇ ਮੌਤ ਵੀ ਤੁਹਾਡੇ ਵੱਸ ਵਿੱਚ ਨਹੀਂ, ਇਹ ਵੀ ਰੱਬ ਦੇ ਹੁਕਮ ਵਿੱਚ ਹੈ। ਮੌਤ ਵੀ ਜਦੋਂ ਰੱਬ ਦਾ ਹੁਕਮ ਹੋਏਗਾ ਉਦੋਂ ਆਏਗੀ, ਤੇ ਜ਼ਿੰਦਗੀ ਜ਼ਿੰਦਗੀ ਵੀ ਓਨੇ ਕੁ ਜਿੰਨੀ ਰੱਬ ਨੇ ਤੁਹਾਨੂੰ ਦਿੱਤੀ ਹੋਈ ਹੈ। ਪਰਮਾਤਮਾ ਦੇ ਹੁਕਮ ਤੋਂ ਵੱਧ ਕੋਈ ਜੀ ਨਹੀਂ ਸਕਦਾ ਤੇ ਹੁਕਮ ਤੋਂ ਪਹਿਲਾਂ ਕੋਈ ਮਰ ਨਹੀਂ ਸਕਦਾ। ਜੋਰ ਨ ਰਾਜ ਮਾਲ ਮਨ ਸੋਰ, ਰਾਜ ਦੇ ਉੱਤੇ ਜ਼ੋਰ ਨਹੀਂ, ਕੰਟਰੋਲ ਨਹੀਂ ਕਿ ਤੁਸੀਂ ਕਿਤੇ ਰਾਜ ਕਰ ਸਕਦੇ ਹੋ। ਜਿਹੜਾ ਰਾਜ ਭਾਗ ਪ੍ਰਾਪਤ ਹੁੰਦਾ, ਇਹ ਵੀ ਕਿਸੇ ਨੂੰ ਕਰਮਾਂ ਦੇ ਕਰਕੇ ਰਾਜ ਭਾਗ ਪ੍ਰਾਪਤ ਹੁੰਦਾ। ਜਿਹੜੇ ਰਾਜ ਭਾਗ ਦੇ ਮਾਲਕ ਬਣਦੇ ਨੇ, ਪਦਾਰਥਾਂ ਦੇ ਮਾਲਕ ਬਣਦੇ ਨੇ। ਹੁਣ ਜਿਹੜੇ ਪਦਾਰਥ ਸਾਡੇ ਕੋਲ ਨੇ, ਇਹ ਵੀ ਸਾਨੂੰ ਰੱਬ ਦੇ ਦਿੱਤੇ ਹੋਏ ਪਦਾਰਥ ਅਸੀਂ ਭੋਗਦੇ ਹਾਂ। ਤੇ ਮਨੁੱਖ ਕਈ ਵਾਰੀ ਸੋਚ ਲੈਂਦਾ ਵੀ ਮੇਰੀ ਬੜੀ ਸਮਰੱਥਾ, ਮੈਂ ਆਪਣੀ ਸਮਰੱਥਾ ਦੇ ਨਾਲ ਕਮਾਇਆ। ਸਮਰੱਥਾ ਤੇ ਲੋਕਾਂ ਕੋਲ ਬਹੁਤ ਹੈ, ਲੋਕਾਂ ਨੇ ਬਹੁਤ ਵੱਡੀਆਂ ਪੜ੍ਹਾਈਆਂ ਕੀਤੀਆਂ, ਬੜੀਆਂ ਡਿਗਰੀਆਂ ਲਿੱਤੀਆਂ, ਪਰ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਪਈਆਂ। ਹੁਣ ਮਨੁੱਖ ਜਿਹੜਾ ਮਿਹਨਤ ਕਰ ਕਰਕੇ ਥੱਕ ਜਾਂਦਾ, ਪਰ ਰੋਟੀ ਖਾਣ ਜੋਗਰੇ ਪੈਸੇ ਨਹੀਂ ਆਉਂਦੇ। ਇਹ ਨਾ ਕਹੋ ਕਿ ਮਿਹਨਤ ਨਾਲ ਸਭ ਕੁਝ ਮਿਲ ਜਾਂਦਾ। ਜ਼ਮੀਂਦਾਰ ਵੇਖੋ ਕਿਸ ਤਰ੍ਹਾਂ ਮਿੱਟੀ ਨਾਲ ਮਿੱਟੀ ਹੋਈ ਜਾਂਦਾ, ਰਾਤ ਅੱਧੀ ਰਾਤ ਨੂੰ ਜਾ ਕੇ ਪਾਣੀ ਲਾਉਂਦਾ, ਕਦੇ ਵਾਢੀਆਂ ਕਰਦਾ, ਕਦੇ ਜਿਹੜਾ ਹਲ ਵਾਹੁੰਦਾ, ਕਿੰਨਾ ਕੁਝ ਕਰਦਾ। ਪਰ ਕਈ ਵਾਰੀ ਐਸਾ ਕੁਝ ਹੁੰਦਾ ਕਿ ਜਿਹੜਾ ਕੁਝ ਕਮਾਇਆ ਹੁੰਦਾ ਉਹ ਵੀ ਚਲਿਆ ਜਾਂਦਾ। ਕਈ ਵਾਰੀ ਅੱਗ ਲੱਗ ਜਾਂਦੀ ਹੈ, ਕਈ ਵਾਰੀ ਹੜ੍ਹ ਆ ਜਾਂਦੇ ਹੈ, ਕਈ ਵਾਰੀ ਗੜੇ ਪੈ ਜਾਂਦੇ। ਮਿਹਨਤ ਕੀ ਕਰੇਗੀ? ਬਿਨ ਕਰਮਾ ਕਿਛ ਪਾਈਏ ਨਾਹੀ, ਜੇ ਬਹੁ ਤੇਰਾ ਧਾਵੈ। ਤੇ ਮਹਾਰਾਜ ਕਹਿੰਦੇ ਨੇ ਰਾਜ ਦੇ ਉੱਤੇ ਵੀ ਜ਼ੋਰ ਨਹੀਂ, ਆਪਣੀ ਮਰਜ਼ੀ ਨਾਲ ਤੁਸੀਂ ਰਾਜੇ ਨਹੀਂ ਬਣ ਸਕਦੇ, ਆਪਣੀ ਮਰਜ਼ੀ ਦੇ ਨਾਲ ਤੁਸੀਂ ਧਨਵੰਤ ਨਹੀਂ ਬਣ ਸਕਦੇ। ਆਪਣ ਲਿਆ ਜੇ ਮਿਲੇ ਤਾਂ ਸਭ ਕੋ ਭਾਗਟ ਹੋਏ, ਕਰਮਾਂ ਉੱਪਰ ਨੀਬੜੈ ਜੇ ਲੋਚੈ ਸਭ ਕੋਏ। ਗੁਰੂ ਸਾਹਿਬ ਕਹਿੰਦੇ ਕਿ ਆਪਣਾ ਲਿਆ ਜੇ ਕੋਈ ਮਿਲਦਾ ਹੋਵੇ ਤੇ ਹਰ ਬੰਦਾ ਚਾਹੁੰਦਾ ਕਿ ਮੈਂ ਅਮੀਰ ਬਣ ਜਾਵਾਂ, ਹਰ ਬੰਦੇ ਦਾ ਸੁਪਨਾ। ਤੇ ਕਈ ਵਾਰ ਰੱਬ ਪੈਸਾ ਦੇ ਦਿੰਦਾ ਪਰ ਵਰਤਣ ਦਾ ਹੁਕਮ ਨਹੀਂ ਹੁੰਦਾ। ਪਿਆਰਿਓ, ਲੋਕਾਂ ਦੇ ਘਰੇ ਢੇਰ ਲੱਗੇ ਪਏ ਆ ਮਾਇਆ ਦੇ ਪੈਸੇ, ਸੋਨੇ ਚਾਂਦੀ ਦੇ ਢੇਰ ਲੱਗੇ ਪਏ ਨੇ, ਪਰ ਵਰਤਣ ਦਾ ਹੁਕਮ ਨਹੀਂ। ਕਿਉਂ? ਸੋਮੈ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ, ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਐ ਭਾਈ ਜਿਹੜੇ ਸੋਮ ਜਨ ਨੇ ਉਹਨਾਂ ਨੂੰ ਧਨ ਜਿਹੜਾ ਰੱਖਣ ਵਾਸਤੇ ਦਿੱਤਾ ਵੀ ਸੰਭਾਲ ਕੇ ਰੱਖ, ਵਰਤਣਾ ਨਹੀਂ। ਭੁੱਖੇ ਰਹਿ ਜਾਣਗੇ ਉਹ, ਰੋਟੀ ਇੱਕ ਡੰਗ ਖਾ ਲੈਣਗੇ, ਘਰ ਵੀ ਸਬਜ਼ੀ ਨਹੀਂ ਬਣੂਗੀ, ਮਕਾਨ ਵੀ ਟੁੱਟਿਆ ਫੁੱਟਿਆ ਉਹਨਾਂ ਦੇ ਕੋਲ, ਔਰ ਪੈਸਾ ਬਹੁਤ ਹੈ, ਯੂਜ ਨਹੀਂ ਕਰਨਾ, ਵਰਤਣਾ ਨਹੀਂ, ਕਿਉਂਕਿ ਸੰਭਾਲ ਕਰਨ ਵਾਸਤੇ ਰੱਬ ਨੇ ਦਿੱਤਾ। ਜਿਸ ਤਰ੍ਹਾਂ ਕਿ ਚੌਕੀਦਾਰ ਰਖਵਾਲੀ ਕਰਦਾ ਖਜ਼ਾਨੇ ਦੀ, ਇਸੇ ਤਰ੍ਹਾਂ ਸਤਿਗੁਰ ਕਹਿੰਦੇ ਜੋਰਨ ਰਾਜ ਮਾਲ ਮਨ ਸੋਰ। ਸੋਰ ਜਿਹੜਾ ਰੋਲਾ ਪੈਂਦਾ ਪਿਆ, ਸਭ ਤੋਂ ਜ਼ਿਆਦਾ ਰੋਲਾ ਸਾਡੇ ਅੰਦਰ ਪਿਆ। ਕਦੇ ਕਾਮ ਦਾ ਰੋਲਾ ਪੈਂਦਾ, ਕਦੇ ਕ੍ਰੋਧ ਦਾ, ਕਦੇ ਹੰਕਾਰ ਦਾ ਰੋਲਾ। ਸਾਡੇ ਅੰਦਰ ਰੋਲਾ ਹੀ ਚੱਲਦਾ ਰਹਿੰਦਾ। ਸਾਡਾ ਜਿਹੜਾ ਮਨ ਹੈ ਹਰ ਵੇਲੇ ਭੱਜਿਆ ਫਿਰਦਾ, ਹਰ ਵੇਲੇ ਫੁਰਨੇ ਚੱਲਦੇ ਰਹਿੰਦੇ ਨੇ, ਇਹਨਾਂ ਤੇ ਕੰਟਰੋਲ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਕਿਸੇ ਉੱਤੇ ਕਿਸੇ ਦਾ ਵਸ ਨਹੀਂ, ਇਹ ਸਭ ਕੁਝ ਪਰਮਾਤਮਾ ਦੇ ਵੱਲੋਂ ਆਟੋਮੈਟਿਕ ਹੋ ਰਿਹਾ ਹੈ ਜੀ।
ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੂਟੈ ਸੰਸਾਰ। ਤੇ ਨਾ ਹੀ ਸੁਰਤੀ ਉੱਤੇ ਕਿਸੇ ਦਾ ਜ਼ੋਰ ਹੈ। ਹੁਣ ਮਨੁੱਖ ਕਵੇ ਜੀ ਮੈਂ ਮੇਰਾ ਜੀ ਕਰਦਾ ਵੀ ਮੈਂ ਸਿਮਰਨ ਕਰ ਲਵਾਂ, ਪਰ ਮੇਰਾ ਮਨ ਨਹੀਂ ਜੁੜਦਾ। ਹੁਣ ਕੀ ਕੋਈ ਮਨੁੱਖ ਜ਼ੋਰ ਲਾ ਕੇ ਆਪਣੀ ਸੁਰਤੀ ਨੂੰ ਜੋੜ ਸਕਦਾ? ਉਦੋਂ ਵੀ ਗੁਰੂ ਸਾਹਿਬ ਕਹਿੰਦੇ ਵੀ ਜੇ ਸੁਰਤੀ ਤੁਹਾਡੀ ਜੁੜਦੀ ਨਹੀਂ ਤੇ ਤੁਸੀਂ ਰੱਬ ਅੱਗੇ ਅਰਦਾਸ ਕਰੋ, ਵਾਹਿਗੁਰੂ ਅੱਗੇ ਅਰਦਾਸ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰ ਕਿ ਸਾਡਾ ਮਨ ਇਕਾਗਰ ਹੋਵੇ, ਸਭ ਸਾਡਾ ਮਨ ਜੁੜੇ, ਤੇਰੇ ਸਿਮਰਨ ਵਿੱਚ ਲੱਗ ਜਾਵੇ, ਐਸੀ ਕਿਰਪਾ ਸਾਡੇ ਤੇ ਕਰ, ਅਰਦਾਸਾਂ ਕਰਦੇ ਹਾਂ। ਤੇ ਗੁਰੂ ਸਾਹਿਬ ਦਾ ਵਚਨ ਹੈ, ਮਨ ਵਸਾਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜੇ ਪੂਰੀ ਕਿਰਪਾ ਹੋ ਜਾਏ ਤੇ ਮਨ ਵਸ ਵਿੱਚ ਆ ਜਾਂਦਾ, ਕਾਬੂ ਆ ਜਾਂਦਾ। ਇਸ ਕਰਕੇ ਸੁਰਤ ਵੀ ਸਾਡੇ ਹੁਕਮ ਨਾਲ ਨਹੀਂ ਚੱਲਦੀ, ਸਾਡੀ ਇੱਛਾ ਨਾਲ ਨਹੀਂ ਚੱਲਦੀ ਕਿ ਅਸੀਂ ਇਸ ਸੁਰਤੀ ਨੂੰ ਆਪਣੇ ਹਿਸਾਬ ਨਾਲ ਜੋੜ ਲਵਾਂਗੇ, ਇੱਥੋਂ ਇੱਥੋਂ ਪੱਟ ਲਵਾਂਗੇ, ਐਸਾ ਨਹੀਂ। ਹੁਣ ਕਈ ਵਾਰੀ ਮਨੁੱਖ ਦੇ ਨਾਲ ਕੋਈ ਐਸਾ ਹਾਦਸਾ ਹੋ ਜਾਂਦਾ ਕਿ ਮਨੁੱਖ ਭੁੱਲ ਨਹੀਂ ਪਾਉਂਦਾ, ਉਹਨੂੰ ਨੀਂਦ ਨਹੀਂ ਆਉਂਦੀ, ਉਹਨੂੰ ਚੈਨ ਨਹੀਂ ਪੈਂਦਾ ਵੀ ਮੇਰੇ ਨਾਲ ਇਹ ਕੀ ਹੋ ਗਿਆ ਤੇ ਕਿਉਂ ਹੋ ਗਿਆ। ਬਿਮਾਰ ਹੋ ਜਾਂਦਾ ਔਰ ਉਹਦਾ ਸਰੀਰ ਘਟੀ ਜਾਂਦਾ ਘਟੀ ਜਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਭੁੱਖ ਉਹਨੂੰ ਲੱਗਦੀ ਨਹੀਂ। ਡਾਕਟਰ ਸਲਾਹ ਦਿੰਦੇ ਨੇ ਕਿ ਭਾਈ ਜੇ ਤੂੰ ਇਹਨਾਂ ਗੱਲਾਂ ਨੂੰ ਚੇਤੇ ਕਰਦਾ ਰਹੇਂਗਾ ਤੇ ਤੂੰ ਸੱਚੀ ਮਰ ਜਾਏਂਗਾ। ਉਹ ਕਹਿੰਦਾ, ਮਰੀਜ਼ ਕਹਿੰਦਾ ਵੀ ਮੈਂ ਕਰਾਂ ਕੀ, ਮੇਰੇ ਵੱਸ ਵਿੱਚ ਥੋੜ੍ਹੀ ਹੈ ਵੀ ਮੈਂ ਮੈਂ ਨਾ ਸੋਚਾਂ, ਇਹ ਆਪਣੇ ਮੇਰੇ ਦਿਮਾਗ 'ਚ ਆ ਰਹੀਆਂ ਨੇ, ਆਪੇ ਆ ਰਹੀਆਂ ਨੇ, ਆਟੋਮੈਟਿਕ ਆ ਰਹੀਆਂ, ਮੇਰੇ ਨਾਲ ਐਸਾ ਹੋ ਗਿਆ। ਉਹ ਭੁਲਾ ਨਹੀਂ ਪਾਉਂਦਾ। ਤੇ ਮਨੋਵਿਗਿਆਨਿਕ ਜਿਹੜੇ ਨੇ, ਜਿਹੜੇ ਮਨ ਦੀ ਚਿਕਿਤਸਾ ਕਰਦੇ ਨੇ, ਉਹਨਾਂ ਕੋਲ ਬੜੇ ਭਾਰੀ ਐਸੇ ਪੁਆਇੰਟ ਨੇ ਕਿ ਉਹ ਉਸ ਮਨੁੱਖ ਨੂੰ ਜਿਹੜਾ ਉਹ ਸੈਟਲ ਕਰ ਦਿੰਦੇ ਆ। ਜਾਂ ਕੋਈ ਗੁਰਮੁਖ ਬੰਦਾ ਸਿਮਰਨ ਕਰਨ ਵਾਲਾ, ਪਰਮੇਸ਼ਰ ਦੇ ਪਿਆਰ ਵਾਲਾ ਭਿੱਜਿਆ ਹੋਇਆ ਕੋਈ ਐਸੀ ਰੂਹ ਜੇ ਉਹਨਾਂ ਨੂੰ ਟੱਕਰ ਜਾਵੇ ਤੇ ਉਹ ਸਦੀਆਂ ਦੇ ਹਾਦਸੇ ਭੁੱਲ ਸਕਦੇ ਨੇ, ਉਹ ਪਰਮਾਤਮਾ ਦੇ ਲੜ ਲੱਗ ਸਕਦੇ ਨੇ। ਐਸੇ ਕਰਕੇ ਤੇ ਗੱਲ ਹੈ, ਕਿਉਂਕਿ ਜੀਤ ਦੀ ਜੀਵਨ ਦੇ ਵਿੱਚ ਕਮਾਈ ਹੁੰਦੀ ਹੈ ਕਿਸੇ ਦੇ, ਉਹ ਕਿਸੇ ਦੂਜੇ ਨੂੰ ਲਾ ਸਕਦਾ, ਪਰ ਕਿਸੇ ਕੋਲ ਆਪਣੇ ਕੋਲ ਕਮਾਈ ਹੈ ਨਹੀਂ ਤੇ ਦੂਜੇ ਨੂੰ ਆਖੇ ਤੂੰ ਨਾਮ ਜਪ, ਇਹ ਹੋ ਨਹੀਂ ਸਕਦਾ। ਹੁਣ ਜਿਹੜਾ ਮਨੁੱਖ ਆਪ ਸਿਮਰਨ ਨਹੀਂ ਕਰਦਾ, ਅੰਮ੍ਰਿਤ ਵੇਲੇ ਉੱਠਦਾ ਨਹੀਂ, ਤੇ ਕੀ ਉਹ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲਾ ਸਕਦਾ ਵੀ ਤੁਸੀਂ ਜਪ ਲਓ, ਸਿਮਰਨ ਕਰ ਲਓ, ਅੰਮ੍ਰਿਤ ਵੇਲੇ ਉੱਠ ਜਾਓ? ਬੱਚੇ ਕਹਿਣਗੇ ਡੈਡੀ ਤੂੰ ਤੇ ਕਦੇ ਉੱਠਿਆ ਨਹੀਂ। ਹੁਣ ਜਿਹੜਾ ਬੰਦਾ ਸ਼ਰਾਬ ਪੀਂਦਾ, ਕੋਈ ਹੋਰ ਨਸ਼ੇ ਕਰਦਾ, ਉਹ ਕੋਈ ਉਹਦੇ ਪਰਿਵਾਰ ਦੇ ਵਿੱਚ ਕੋਈ ਜੀਅ ਨਸ਼ਾ ਕਰਦਾ ਹੋਵੇ, ਉਹਨੂੰ ਕਹਿ ਸਕਦਾ ਵੀ ਤੂੰ ਛੱਡ ਦੇ, ਆ ਨਹੀਂ ਪੀਣਾ ਮੁੜ ਕੇ, ਤੂੰ ਆ ਬੀੜੀ ਨਹੀਂ ਪੀਣੀ, ਸਿਗਰਟ ਦੇ ਹੱਥ ਨਹੀਂ ਲਾਉਣਾ, ਤੂੰ ਸ਼ਰਾਬ ਨਹੀਂ ਪੀਣੀ? ਉਹ ਕਹਿ ਨਹੀਂ ਸਕਦਾ, ਕਿਉਂਕਿ ਉਹਨੂੰ ਜਵਾਬ ਮਿਲੇਗਾ ਕਿ ਬਈ ਤੂੰ ਜਦੋਂ ਪੀਂਦਾ ਪਿਆ ਤੈਨੂੰ ਤੂੰ ਕਿਵੇਂ ਛੁਡਾ ਸਕਦਾ ਸਾਡਾ, ਤੂੰ ਆਪ ਤੇ ਛੱਡਦਾ ਨਹੀਂ।
ਪਹਿਲਾਂ ਤੁਸੀਂ ਆਪਣੇ ਸਰੀਰ ਤੇ ਵਰਤੋਗੇ ਜਦੋਂ, ਉਸ ਵੇਲੇ ਤੁਸੀਂ ਦੂਜੇ ਨੂੰ ਕਹਿਣ ਦੇ ਯੋਗ ਹੋਵੋਗੇ। ਜਿਹੜਾ ਮਨੁੱਖ ਸਿਮਰਨ ਕਰਦਾ, ਅੰਮ੍ਰਿਤ ਵੇਲੇ ਉੱਠਦਾ, ਜੇ ਕਿਸੇ ਨੂੰ ਕਹਿ ਦੇਵੇ ਕਿ ਭਾਈ ਤੂੰ ਸਵੇਰੇ ਉੱਠ ਕੇ ਜਪੁਜੀ ਸਾਹਿਬ ਪੜ੍ਹਿਆ ਕਰ, ਨਿਤਨੇਮ ਕਰਿਆ ਕਰ, ਤੇ ਉਹਦੀ ਮਜਾਲ ਨਹੀਂ ਕਿ ਉਹ ਨਹੀਂ ਕਰੇਗਾ, ਜ਼ਰੂਰ ਕਰੇਗਾ, ਕਰਨਾ ਪੈਣਾ ਉਹਨੂੰ। ਕਿਉਂਕਿ ਇਹ ਪਰਮਾਤਮਾ ਜਿਹਦੇ ਮਨ ਵਿੱਚ ਵਸਿਆ ਹੋਇਆ, ਜਿਹਦੀ ਰਸਨਾ 'ਚ ਵਸਿਆ ਹੋਇਆ, ਉਹਦਾ ਗੱਲ ਕੋਈ ਉਹਦੇ ਆਖਾ ਕੋਈ ਮੋੜ ਨਹੀਂ ਸਕਦਾ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਕਿ ਭਾਈ ਨਾ ਤੇ ਦੌਲਤ ਕਮਾਉਣ ਦੇ ਉੱਤੇ ਤੁਹਾਡਾ ਜ਼ੋਰ ਹੈ ਤੇ ਨਾ ਹੀ ਦੌਲਤ ਨੂੰ ਰੋਕ ਸਕਦੇ ਹੋ, ਤੇ ਨਾ ਹੀ ਤੁਸੀਂ ਮਨ ਦੇ ਸ਼ੋਰ ਸ਼ਰਾਬੇ ਨੂੰ, ਇਹ ਰੋਲੇ ਰੱਪੇ ਨੂੰ, ਇਹਨਾਂ ਵਿਕਾਰਾਂ ਦੇ ਹੜ੍ਹ ਨੂੰ ਰੋਕ ਸਕਦੇ ਹੋ, ਆਪਣੇ ਆਪ ਨੂੰ ਬਚਾ ਸਕਦੇ ਹੋ। ਜ਼ੋਰ ਨਾ ਜੁਗਤੀ ਛੂਟੈ ਸੰਸਾਰ, ਇਸ ਹੱਥ ਤੁਹਾਡੇ ਹੱਥ ਵਿੱਚ ਉਹ ਤਾਕਤ ਵੀ ਨਹੀਂ ਜਿਹਦੇ ਨਾਲ ਤੁਸੀਂ ਸੰਸਾਰ ਤੋਂ ਵਿਰਕਤ ਹੋ ਜਾਓ ਜਾਂ ਸੰਸਾਰ ਤੋਂ ਜਨਮ ਮਰਨ ਤੋਂ ਛੁਟਕਾਰਾ ਪਾ ਲਓ, ਉਹ ਵੀ ਸਾਡੇ ਹੱਥ ਵਿੱਚ ਤਾਕਤ ਨਹੀਂ। ਜਿਹੜਾ ਮਨੁੱਖ ਕਹਿੰਦਾ ਵੀ ਮੇਰੇ ਕੋਲ ਬੜੀ ਤਾਕਤ ਹੈ, ਤੇ ਗੁਰੂ ਸਾਹਿਬ ਨੇ ਸਾਰਾ ਕੁਝ ਖੋਲ੍ਹ ਕੇ ਰੱਖ ਦਿੱਤਾ ਕਿ ਬੋਲਣ ਤੇ ਤੇਰੀ ਤਾਕਤ ਨਹੀਂ, ਬੋਲਣਾ ਤੈਨੂੰ ਆਉਂਦਾ ਨਹੀਂ, ਚੁੱਪ ਕਰਨ ਤੇ ਤੇਰੀ ਸਮਰੱਥਾ ਨਹੀਂ, ਚੁੱਪ ਤੂੰ ਕਰ ਨਹੀਂ ਸਕਦਾ, ਮੰਗਣਾ ਤੈਨੂੰ ਆਉਂਦਾ ਨਹੀਂ, ਦੇਣਾ ਤੂੰ ਜਾਣਦਾ ਨਹੀਂ। ਗੁਰੂ ਸਾਹਿਬ ਕਹਿੰਦੇ ਜੀਵਨ ਤੇ ਤੇਰਾ ਜ਼ੋਰ ਨਹੀਂ, ਕਿਉਂਕਿ ਆਪਣੀ ਮਰਜ਼ੀ ਨਾਲ ਨਾ ਤੂੰ ਜੀ ਸਕਦਾ, ਨਾ ਤੂੰ ਮਰ ਸਕਦਾ, ਤੇ ਰਾਜ ਭਾਗ ਤੇਰੇ ਪੱਲੇ ਨਹੀਂ, ਨਾ ਹੀ ਤੂੰ ਖਰੀਦ ਸਕਦਾ, ਨਾ ਤੂੰ ਲੈ ਸਕਦਾ, ਨਾ ਰਾਜ ਭਾਗ ਦਾ ਮਾਲਕ ਬਣ ਸਕਦਾ। ਹੁਣ ਦੇਖੋ ਨਾ, ਇਹ ਵੱਡੀ ਆਫਤ ਹੈ। ਉਹਨਾਂ ਵੱਡੇ ਲੋਕਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਕੋਲ ਅਰਬਾਂ ਖਰਬਾਂ ਰੁਪਇਆ ਜਾਂ ਡਾਲਰ ਜਾਂ ਪੌਂਡ ਪਏ ਨੇ, ਉਹ ਲੋਕ ਤਰਸਦੇ ਨੇ ਕਿ ਸਾਨੂੰ ਰਾਜ ਪ੍ਰਾਪਤ ਹੋ ਜਾਵੇ, ਅਸੀਂ ਰਾਜ ਭਾਗ ਦੇ ਮਾਲਕ ਬਣ ਜਾਈਏ। ਇਸ ਕਰਕੇ ਫਿਰ ਉਹ ਕੀ ਕਰਦੇ ਨੇ ਵੀ ਉਹਨਾਂ ਤੇ ਰਾਜ ਰਾਜ ਉਹਨਾਂ ਦੇ ਕਰਮਾਂ ਤੇ ਹੈ ਨਹੀਂ, ਉਹ ਰਾਜੇ ਮਹਾਰਾਜਿਆਂ ਨਾਲ ਜਾਂ ਵੱਡੇ ਬੰਦੇ ਨਾਲ ਜਾਂ ਕਿਸੇ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨਾਲ ਸਾਂਝ ਪਾਉਂਦੇ ਆ, ਉਹਦੇ ਨਾਲ ਦੋਸਤੀ ਪਾਉਂਦੇ ਆ ਵੀ ਤੂੰ ਸਾਡਾ ਫਰੈਂਡ ਬਣ ਜਾ। ਹੁਣ ਦੇਖੋ ਗੱਲ ਵੀ ਜਿਸ ਤਰ੍ਹਾਂ ਕੋਈ ਪ੍ਰਧਾਨ ਮੰਤਰੀ ਜਾਂ ਕੋਈ ਰਾਸ਼ਟਰਪਤੀ ਕਿਸੇ ਵੱਡੇ ਮੁਲਕ ਦਾ ਹੋਵੇ ਤੇ ਉਹ ਬੰਦੇ ਨੂੰ ਕੋਈ ਉੱਥੋਂ ਦਾ ਖਰਬਪਤੀ ਜਾਂ ਅਰਬਪਤੀ ਸਭ ਤੋਂ ਅਮੀਰ ਬੰਦਾ ਕਹੇ ਵੀ ਮੈਂ ਮੈਂ ਤੇਰਾ ਫਰੈਂਡ ਬਣਨਾ ਚਾਹਨਾ, ਤੇ ਵੱਡੀ ਗੱਲ ਤੇ ਇਹ ਹੈ ਵੀ ਜਿਹੜਾ ਬੰਦਾ ਪ੍ਰਧਾਨ ਮੰਤਰੀ ਹੈ ਦੇਸ਼ ਦਾ ਬਣਿਆ ਹੋਇਆ ਜਾਂ ਰਾਸ਼ਟਰਪਤੀ ਚੁਣਿਆ ਹੋਇਆ, ਐਡੀ ਵੱਡੀ ਉਹ ਉੱਚੀ ਪਦਵੀ ਦਾ ਮਾਲਕ ਹੈ, ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝਣ ਲੱਗ ਜਾਂਦਾ ਵੀ ਦੇਖੋ ਕਿੱਡਾ ਵੱਡਾ ਅਮੀਰ ਬੰਦਾ ਜਿਹੜਾ ਮੇਰੇ ਵੱਲ ਚੱਲ ਕੇ ਆਇਆ। ਉਹ ਅਮੀਰ ਬੰਦਾ ਇਸ ਗੱਲ ਦੇ ਸੁਪਨੇ ਲੈ ਰਿਹਾ ਵੀ ਹੁਣ ਕੁਛ ਨਾ ਕੁਛ, ਕਿਉਂਕਿ ਜਿਹਦੇ ਕੋਲ ਰਾਜ ਹੈ ਮੇਰਾ ਮਿੱਤਰ ਬਣ ਜਾਏਗਾ, ਤਾਂ ਚਲੋ ਉਂਝ ਨਹੀਂ ਤਾਂ ਫੇਰ ਵੀ ਮੈਂ ਕੁਛ ਨਾ ਕੁਛ ਤਾਂ ਰਾਜ ਭਾਗ ਦੇ ਵਿੱਚ ਕੁਛ ਨਾ ਕੁਛ ਤਾਂ ਕਰ ਹੀ ਸਕਦਾ, ਫੇਰ ਬਦਲਾਅ ਕਰਾ ਹੀ ਸਕਦਾ।
ਇਸ ਤਰ੍ਹਾਂ ਫਿਰ ਸਾਂਠ ਗਾਂਠ ਬਣਦੀ ਹੈ। ਇਸ ਤਰ੍ਹਾਂ ਜਿਹੜੇ ਅਮੀਰ ਬੰਦੇ ਨੇ ਉਹ ਰਾਜ ਭਾਗ ਵਾਲੇ ਜਿਹੜੇ ਮਾਲਕ ਹੁੰਦੇ ਨੇ, ਅਹੁਦਿਆਂ ਦੇ ਮਾਲਕ ਹੁੰਦੇ ਨੇ, ਉਹਨਾਂ ਨਾਲ ਸਾਂਠ ਗਾਂਠ ਪਾਉਂਦੇ ਨੇ ਵੀ ਮਿਲਦੇ ਨੇ ਵੀ ਚਲੋ ਮਿਲੀਏ, ਹੱਥ ਮਿਲਾਈਏ, ਤੇ ਇੱਕ ਦੂਜੇ ਦੇ ਨਾਲ ਫਿਰ ਇਸ ਤਰ੍ਹਾਂ ਆਪਣੇ ਆਪ ਨੂੰ ਸੰਤੁਸ਼ਟ ਕਰ ਲੈਂਦੇ ਨੇ। ਉਹ ਸੋਚਦੇ ਨੇ ਸਾਡੇ ਕੋਲ ਪੈਸਾ ਆ ਗਿਆ, ਉਹ ਸੋਚਦੇ ਸਾਡੇ ਕੋਲ ਸੱਤਾ ਆ ਗਈ। ਸੱਤਾ ਨਹੀਂ ਆਇਆ, ਕੋਈ ਗੱਲ ਨਹੀਂ, ਸੱਤਾ ਦਾ ਮਾਲਕ ਸਾਡਾ ਮਿੱਤਰ ਬਣ ਗਿਆ। ਪਰ ਵੱਡੀ ਗੱਲ ਇਹ ਹੈ ਕਿ ਵੱਡੀ ਸੱਤਾ ਦਾ ਮਾਲਕ ਜਿਹੜਾ ਵਾਹਿਗੁਰੂ ਹੈ, ਸਾਰੀ ਸਤਾਵਾਂ, ਸਾਰੀ ਕਲਾਵਾਂ, ਸਾਰੀ ਵਡਿਆਈਆਂ, ਸਾਰੀ ਬਖਸ਼ਿਸ਼ਾਂ, ਸਾਰੀਆਂ ਰਹਿਮਤਾਂ ਜਿਹਦੇ ਕੋਲ ਨੇ, ਉਹਦੇ ਵੱਲ ਕਦੇ ਆਪਾਂ ਵਧੇ ਨਹੀਂ, ਕਦੇ ਮਨ ਵਿੱਚ ਚਾਅ ਨਹੀਂ ਆਇਆ ਕਿ ਉਸ ਨੂੰ ਮਿੱਤਰ ਬਣਾ ਲਈਏ। ਕਦੇ ਐਸਾ ਚਾਅ ਮਨ ਫੁਰਨਾ ਫੁਰ ਜਾਵੇ ਕਿ ਕੀ ਐਸਾ ਪਰਮਾਤਮਾ ਸਾਰੀਆਂ ਕਲਾਵਾਂ ਦਾ ਮਾਲਕ, ਸਾਰੀ ਸ੍ਰਿਸ਼ਟੀ ਦਾ ਮਾਲਕ, ਉਹ ਸਾਰੇ ਐਸੋ ਅਸਰ ਦਾ ਮਾਲਕ, ਉਹ ਪਰਮਾਤਮਾ ਕਦੇ ਮੇਰਾ ਮਿੱਤਰ ਬਣ ਸਕਦਾ? ਮਿੱਤਰ ਘਣੇਰੇ ਕਰ ਥਕੀ ਮੇਰਾ ਦੁੱਖ ਕਾਟੈ ਕੋਇ, ਮਿਲ ਪ੍ਰੀਤਮ ਦੁੱਖ ਕਟਿਆ ਸ਼ਬਦ ਮਿਲਾਵਾ ਹੋਏ। ਤਾਂ ਫਿਰ ਸਤਿਗੁਰੂ ਕਹਿੰਦੇ, ਭਾਈ ਰੇ ਮੀਤ ਕਰੋ ਪ੍ਰਭ ਸੋਏ, ਮਾਇਆ ਮੋਹ ਪ੍ਰੀਤ ਧਰਗ ਸੁਖੀ ਨਾ ਦਿਸੈ ਕੋਏ। ਕਿੰਨਾ ਸੋਹਣਾ ਉਪਦੇਸ਼ ਕੀਤਾ ਸਤਿਗੁਰੂ ਨੇ। ਗੁਰੂ ਸਾਹਿਬ ਜੀ ਕਹਿੰਦੇ, ਭਾਈ ਤੂੰ ਕਿਸੇ ਵੱਡੇ ਬੰਦੇ ਬੰਦੇ ਨੂੰ ਨਾ ਲੋਚ ਕੇ ਮੇਰਾ ਮਿੱਤਰ ਬਣ ਜਾਵੇ, ਅਮੀਰ ਨੂੰ ਜਾਂ ਕਿਸੇ ਸੱਤਾ ਦੇ ਮਾਲਕ ਨੂੰ ਨਾ ਸਮਝ ਕੇ ਮੇਰਾ ਮਿੱਤਰ ਬਣ ਜਾਵੇ। ਜੇ ਤੂੰ ਮਿੱਤਰ ਬਣਾਉਣਾ ਹੈ ਤੇ ਉਸ ਪਰਮਾਤਮਾ ਨੂੰ ਬਣਾ ਜਿਹਦੇ ਅਧੀਨ ਸਾਰਾ ਹੀ ਸੰਸਾਰ ਚੱਲਦਾ, ਸਾਰੀ ਸ੍ਰਿਸ਼ਟੀ ਚੱਲਦੀ ਹੈ, ਤੇ ਉਹ ਸਾਰੀ ਸਤਾਵਾਂ ਦਾ ਮਾਲਕ ਹੈ, ਸਾਰੀ ਕਲਾਵਾਂ ਦਾ ਮਾਲਕ ਹੈ, ਉਹਨੂੰ ਆਪਣਾ ਮਿੱਤਰ ਬਣਾ ਲੈ। ਇਸ ਕਰਕੇ ਸਤਿਗੁਰੂ ਕਹਿੰਦੇ, ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਹੁਣ ਜੇ ਭਾਈ ਕਿਸੇ ਨੂੰ ਸ਼ੰਕਾ ਰਹਿ ਗਈ ਇਸ ਗੱਲ ਦੀ, ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਚੈਲੰਜ ਕਰਦੇ ਨੇ, ਕਹਿੰਦੇ ਵੀ ਜੇ ਕਿਸੇ ਨੂੰ ਭੁਲੇਖਾ ਹੈ ਇਸ ਗੱਲ ਦਾ ਵੀ ਮੇਰੇ ਹੱਥ ਵਿੱਚ ਤਾਕਤ ਹੈ, ਤੇ ਫਿਰ ਤੂੰ ਕਰਕੇ ਦੇਖ ਲੈ, ਤੂੰ ਕਰਕੇ ਦੇਖ ਲੈ ਵੀ ਤੂੰ ਕੀ ਕਰ ਸਕਦਾ। ਹੁਣ ਦੇਖੋ ਨਾ, ਰਾਵਣ ਮਰਿਆ, ਰਾਵਣ ਮਰਿਆ ਤੇ ਉਹਦੇ ਕੋਲੋਂ ਪੁੱਛਿਆ ਵੀ ਤੂੰ ਤੂੰ ਜਾ ਰਿਹਾ ਹੈ ਤੇ ਬਈ ਦੱਸ ਤੇਰੀ ਕੋਈ ਖੁਆਇਸ਼ ਰਹਿ ਗਈ ਹੋਵੇ? ਕਹਿੰਦਾ ਮੇਰੀ ਤੇ ਸਾਰੀ ਖੁਆਇਸ਼ਾਂ ਹੀ ਅਧੂਰੀਆਂ ਨੇ। ਹਾਂਜੀ, ਸਾਰੀ ਖੁਆਇਸ਼ਾਂ ਅਧੂਰੀ ਪਈਆਂ ਨੇ। ਕਹਿੰਦਾ ਸੀਤਾ ਨੂੰ ਚੱਕ ਕੇ ਲਿਆਇਆ, ਉਹ ਮੇਰੀ ਕਦੇ ਬਣੀ ਨਹੀਂ, ਤੇ ਜਿਹੜੀ ਮੇਰੀ ਸੀ ਉਹਨੂੰ ਮੈਂ ਬਣਾਇਆ ਨਹੀਂ। ਦੇਖੋ ਸੁਣੋ ਗੱਲ, ਮਨੋਦਰੀ ਜਿਹੜੀ ਸੀ ਬੜੀ ਸਤੀ ਸੀ। ਕਹਿੰਦਾ ਵੀ ਉਹਦੀ ਮੈਂ ਗੱਲ ਸੁਣੀ ਨਹੀਂ, ਤੇ ਜਿਹੜੀ ਮੇਰੀ ਨਹੀਂ ਸੀ ਉਹਨੂੰ ਮੈਂ ਚੱਕ ਕੇ ਲਿਆਇਆ ਸੀਤਾ ਨੂੰ, ਉਹ ਮੇਰੀ ਬਣੀ ਨਹੀਂ। ਰਾਜ ਭਾਗ ਦਾ ਮੈਂ ਮਾਲਕ ਸੀ, ਤੇ ਮੇਰੀ ਤਮੰਨਾ ਫਿਰ ਵੀ ਜਿਹੜੀ ਇੱਛਾ ਜਿਹੜੀ ਮੇਰੀ ਉਹ ਨਹੀਂ ਮਰੀ। ਮੈਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨਾ ਚਾਹੁੰਦਾ ਸੀ।
ਮੈਂ ਸਾਰੀ ਦੁਨੀਆ ਦਾ ਮਾਲਕ ਬਣਨਾ ਚਾਹੁੰਦਾ ਸੀ, ਮੈਂ ਅਸਮਾਨ ਨੂੰ ਸੀੜ੍ਹੀ ਲਾਉਣਾ ਚਾਹੁੰਦਾ ਸੀ, ਮੈਂ ਮੌਤ ਨੂੰ ਕਾਬੂ ਕਰਨਾ ਚਾਹੁੰਦਾ ਸੀ, ਮੈਂ ਸਮੁੰਦਰ ਦੇ ਕੌੜੇ ਪਾਣੀ ਨੂੰ ਮਿੱਠਾ ਬਣਾਉਣਾ ਚਾਹੁੰਦਾ ਸੀ। ਮੇਰੀ ਆਸਾਵਾਂ ਬਹੁਤ ਸਨ। ਮਨੁੱਖ ਦੀ ਆਸਾਵਾਂ ਕਦੇ ਖਤਮ ਨਹੀਂ ਹੁੰਦੀਆਂ। ਤੇ ਗੁਰੂ ਸਾਹਿਬ ਕਹਿੰਦੇ ਤੇਰੇ ਕੋਲ ਜ਼ੋਰ ਨਹੀਂ ਹੈ, ਕੋਈ ਤਾਕਤ ਨਹੀਂ ਹੈ, ਤੂੰ ਆਪਣੀ ਮਰਜ਼ੀ ਚਲਾ ਹੀ ਨਹੀਂ ਸਕਦਾ। ਜੇ ਚਲੀ ਹੋਵੇ ਤੇ ਜਿੰਨੇ ਰਾਜੇ ਮਹਾਰਾਜੇ ਹੋਏ ਨੇ ਉਹਨਾਂ ਦੀ ਮਰਜ਼ੀਆਂ ਜੇ ਸੁਣੋਗੇ ਨਾ ਤੁਸੀਂ ਹੈਰਾਨ ਹੋ ਜਾਓਗੇ। ਪਰ ਕਿਸੇ ਦੀ ਮੈਨੂੰ ਨਹੀਂ ਲੱਗਦਾ ਪੂਰੀ ਹੋਈ ਹੋਏਗੀ, ਸਾਰੇ ਅਧੂਰੇ ਹੀ ਮਰੇ ਨੇ। ਇਸ ਕਰਕੇ ਰਾਜਾ ਬਣਨ ਦੇ ਨਾਲ, ਸੱਤਾ ਮਾਲਕ ਹੱਥ ਬਣਨ ਦੇ ਨਾਲ, ਸੱਤਾ ਹੱਥ ਵਿੱਚ ਆਉਣ ਦੇ ਨਾਲ, ਰਾਜ ਭਾਗ ਦਾ ਮਾਲਕ ਬਣਨ ਦੇ ਨਾਲ, ਪੈਸੇ ਦਾ ਮਾਲਕ ਬਣਨ ਦੇ ਨਾਲ, ਬਹੁਤਾ ਧਨ ਹੋਣ ਕਰਕੇ ਨਾਲ, ਜਾਂ ਬਹੁਤਾ ਸਿਆਣਾ ਬਣਨ ਦੇ ਨਾਲ, ਵਿਦਵਾਨ ਬਣਨ ਦੇ ਨਾਲ ਕੋਈ ਇੱਛਾ ਨਹੀਂ ਪੂਰੀ ਹੁੰਦੀ। ਮਨੁੱਖ ਜੋ ਮਰਜ਼ੀ ਹੈ ਪਰਮੇਸ਼ਰ ਦੇ ਹੁਕਮ ਤੋਂ ਬਾਹਰ ਜਾ ਹੀ ਨਹੀਂ ਸਕਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਿਸੇ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ, ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਇਸ ਕਾ ਹਾਥ ਹੋਏ ਤਾਂ ਸਭ ਕੁਝ ਲੇ, ਜੋ ਤਿਸ ਭਾਵੈ ਸੋਈ ਕਰੇ। ਜੇ ਇਹਦੇ ਹੱਥ ਵਿੱਚ ਹੋਵੇ ਤੇ ਸਭ ਕੁਝ ਪ੍ਰਾਪਤ ਕਰ ਲਵੇ, ਪਰ ਗੁਰੂ ਸਾਹਿਬ ਕਹਿੰਦੇ ਜੇ ਪਰਮਾਤਮਾ ਦੇ ਹੱਥ ਵਿੱਚ ਹੈ, ਉਹ ਜੋ ਦਿੰਦਾ ਉਹ ਲੈਣਾ ਪੈਂਦਾ, ਜੋ ਉਹ ਕਰਦਾ ਉਹੀ ਹੁੰਦਾ, ਉਹਦੇ ਹੁਕਮ ਤੋਂ ਬਿਨਾਂ ਤੇ ਪੱਤਾ ਨਹੀਂ ਹਿਲਦਾ। ਨਾਨਕ ਉੱਤਮ ਨੀਚ ਨਾ ਕੋਏ। ਇਸ ਕਰਕੇ ਸਿੱਟਾ ਕੱਢਿਆ ਗੁਰੂ ਸਾਹਿਬ ਨੇ ਕਿ ਦੁਨੀਆ ਦੇ ਵਿੱਚ ਕੋਈ ਚੰਗਾ ਤੇ ਮਾੜਾ ਹੈ ਹੀ ਨਹੀਂ। ਦੇਖੋ ਕਿੰਨਾ ਸੋਹਣਾ ਬਚਨ ਗੁਰੂ ਸਾਹਿਬ ਨੇ ਕੀਤਾ, ਨਾਨਕ ਉੱਤਮ ਨੀਚ ਨਾ ਕੋਏ। ਕੋਈ ਚੰਗਾ ਤੇ ਮਾੜਾ ਦੁਨੀਆ 'ਚ ਨਹੀਂ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਇਸ ਕਰਕੇ ਭਾਈ ਕਿਸੇ ਨੂੰ ਮਾੜਾ ਨਾ ਕਿਹਾ ਕਰੋ, ਵੱਡੀ ਗੱਲ ਹੈ। ਤੇ ਆਪਣੇ ਆਪ ਨੂੰ ਬਹੁਤਾ ਚੰਗਾ ਸਾਬਤ ਕਰਨ ਦੀ ਕੋਸ਼ਿਸ਼ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਮਹਾਰਾਜ ਨੇ ਕਹਿ ਦਿੱਤਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਜੇ ਐਸੀ ਮਤ ਆ ਜਾਏਗੀ, ਗੁਰ ਪ੍ਰਸਾਦ ਐਸੀ ਮਤ ਆਵੇ, ਜਨ ਨਾਨਕ ਹਰ ਕੇ ਅੰਕ ਸਮਾਵੇ, ਤਾਂ ਅਸੀਂ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜਾਂਗੇ, ਉਹਦੀ ਗੋਦ ਵਿੱਚ ਬੈਠਣ ਦੇ ਲਾਇਕ ਹੋ ਜਾਵਾਂਗੇ। ਇਸ ਕਰਕੇ ਕਿਸੇ ਨੂੰ ਮਾੜਾ ਨਾ ਆਖੋ। ਸਤਿਗੁਰੂ ਕਹਿੰਦੇ ਸੰਸਾਰ 'ਚ ਕੋਈ ਮਾੜਾ ਤੇ ਚੰਗਾ ਨਹੀਂ, ਸਾਰੇ ਹੀ ਪਰਮਾਤਮਾ ਦੇ ਹੁਕਮ ਦੇ ਵਿੱਚ ਕਰ ਰਹੇ ਨੇ, ਉਹਦੀ ਹੁਕਮ ਦੀ ਖੇਡ ਹੈ, ਕਿਸੇ ਦੀ ਮਰਜ਼ੀ ਨਹੀਂ ਚੱਲਦੀ, ਸਭ ਹੁਕਮ ਪਰਮੇਸ਼ਰ ਦਾ ਚੱਲਦਾ ਪਿਆ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।